ਸਮਾਂ ਹੋ ਚੁੱਕਿਆ ਜੀ ਸਵੇਰ ਦੇ ਤਕਰੀਬਨ 6 ਵੱਜ ਚੁੱਕੇ ਨੇ ਤੇ ਦਿਨ ਹੈਗਾ ਅੱਜ ਜੀ ਸ਼ਨੀਵਾਰ 2025, 1 ਨਵੰਬਰ। ਰਾਤ ਆਪਾਂ ਮੰਦਿਰ ਵਿੱਚ ਇੱਥੇ ਟਿਕਾਣਾ ਕੀਤਾ ਸੀ। ਇੱਧਰ ਆਪਣਾ ਤੁਹਾਨੂੰ ਦਿਖਾਇਆ ਸੀ, ਰਾਤ ਆਪਾਂ ਟੈਂਟ ਲਾਇਆ ਸੀਗਾ। ਤੇ ਇੱਧਰ ਇਹ ਰੋਡ ਜਾਂਦਾ ਜੀ ਬੀਕਾਨੇਰ ਨੂੰ। ਤੇ ਅੱਜ ਆਪਾਂ 70-80 ਕਿਲੋਮੀਟਰ ਵਾਟ ਕੱਢਣੀ। ਅੱਜ ਹਨੇਰਾ ਪਿਆ, ਥੋੜ੍ਹੀ ਜਿਹੀ ਠੰਡ ਵੀ ਸੀ ਰਾਤ, ਧੁੰਦ ਜਿਹੀ ਹੈਗੀ ਆ। ਬਾਕੀ ਸਮਾਨ ਪੈਕ ਕਰਦੇ ਆ, ਬਾਕੀ ਬਾਅਦ ਚੋਂ ਕਰਦੇ ਆ ਗੱਲਬਾਤ। ਸਮਾਂ 6:30 ਦਾ ਹੋ ਚੁੱਕਿਆ ਤੇ ਸਾਈਕਲ ਆਪਣੇ ਰੈਡੀ ਨੇ, ਸਮਾਨ ਪੈਕ ਹੋ ਗਿਆ ਜੀ। ਤੇ ਅੱਧਾ ਕੁ ਘੰਟਾ ਲੇਟ ਆ, 6 ਕੁ ਵਜੇ ਦਾ ਰੱਖਿਆ ਸੀ ਆਪਾਂ, ਮਾੜਾ ਮੋਟਾ ਇੰਨਾ ਕੁ ਟਾਈਮ ਹੋ ਹੀ ਜਾਂਦਾ। ਸ਼੍ਰੀ ਕਰਨੀ ਮਾਤਾ ਮੰਦਿਰ ਛਤਰਗੜ੍ਹ ਬੀਕਾਨੇਰ, ਬਹੁਤ ਬਹੁਤ ਧੰਨਵਾਦ ਜੀ ਮੰਦਿਰ ਕਮੇਟੀ ਤੇ ਨਾਲ ਇਹਨਾਂ ਦਾ ਵੀਰਾਂ ਦਾ ਢਾਬਾ ਤੇ ਇਹਨਾਂ ਦੇ ਨਾਲ ਮੰਦਿਰ ਆ ਇੱਥੇ। ਇੱਥੇ ਆਪਾਂ ਰਾਤ ਉਹ ਸ਼ੈੱਡ ਥੱਲੇ ਸੀਗੇ ਰਾਤ, ਤੇ ਸਾਈਕਲ ਆਪਣੇ ਰੈਡੀ ਨੇ ਤੇ ਆਪਾਂ ਚੱਲਾਂਗੇ ਹੁਣ ਇੱਧਰ ਜੀ। ਸਾਹਮਣੇ ਬੀਕਾਨੇਰ ਰੋਡ ਜਾਂਦਾ ਸਿੱਧਾ, ਬਠਿੰਡਾ ਬੀਕਾਨੇਰ ਹੋ ਗਿਆ। ਇੱਥੇ ਨਾ ਜਗ੍ਹਾ ਜਗ੍ਹਾ ਤੇ ਆਹ ਕੀੜੇ ਜਿਹੇ ਬੜੇ ਫਿਰਦੇ ਨੇ, ਆਹ ਦੇ ਆਹ ਭੂੰਡ ਜਿਹੇ। ਇੱਕ ਇੱਧਰ ਫਿਰਦਾ, ਇੱਕ ਆਹ ਫਿਰਦਾ। ਚਾਹ ਪੀ ਕੇ ਤੁਰੇ ਸੀਗੇ ਤੇ ਹਜੇ ਰੋਟੀ ਪਾਣੀ ਤਾਂ ਆਪਾਂ ਕੁਛ ਖਾਧਾ ਨਹੀਂ ਸੀ। ਅੱਗੇ ਆ ਬਾਈ ਹੁਣੀ ਮਿਲੇ ਸੀਗੇ ਅਨੂਪਗੜ੍ਹ ਤੋਂ ਵੀਰੇ।
ਹਾਂ,
ਅਨੂਪਗੜ੍ਹ ਆਪਾਂ ਰਿਹਾਇਸ਼ ਕੀਤੀ ਸੀ। ਪਰਸੋਂ ਰਾਤ ਆਪਾਂ ਰਹੇ ਸੀਗੇ ਛਤਰਗੜ੍ਹ ਇੱਕ ਮੰਦਿਰ ਵਿੱਚ। ਢਾਬਾ ਦੇਖਦੇ ਜਾਂਦੇ ਸੀ, ਬਾਈ ਹੁਣਾਂ ਨੇ ਆ ਕਿੰਨੂ ਦੇਤੇ ਸੀਗੇ ਤੇ ਇੱਕ ਬਾਈ ਨੇ ਹੋਰ ਫਰਮਾਇਸ਼ ਪਾਈ ਆ ਵੀ ਅੱਗੇ ਕੀ ਲੱਗਿਆ ਉਹ ਵੀਰੇ, ਭੁੱਲ ਗਿਆ। ਕੱਕੜੀ।
ਕਕੜੀਆਂ।
ਨਹੀਂ, ਪਹਿਲਾਂ ਤੁਸੀਂ ਆਪਣੀ ਬਿਰਿਆਨੀ ਕਾਕੜੀ, ਉਹ ਮੈਨੂੰ ਨਾਂ ਨਹੀਂ ਲੈਣਾ ਆਉਂਦਾ।
ਕਾਕੜੀਓ।
ਤੇ ਅੱਗੇ ਜਾ ਕੇ ਉਹ ਦੇਖਦੇ ਆ, ਬਾਈ ਕਹਿੰਦਾ ਉਹ ਖਾ ਲਿਓ, ਫਰੈਸ਼ ਹੋਣਗੀਆਂ ਖੇਤਾਂ 'ਚ। ਦੇਖਦੇ ਆ ਅੱਗੇ ਜਾ ਕੇ ਕਿਵੇਂ ਕੀ ਹਿਸਾਬ ਕਿਤਾਬ ਆ। ਬੀਕਾਨੇਰ ਰਹਿ ਗਿਆ ਆਪਣਾ 66 ਕਿਲੋਮੀਟਰ। ਸਫ਼ਰ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਉਹਨਾਂ ਨੇ ਜਿਨ੍ਹਾਂ ਨੇ ਆਹ ਆਪਾਂ ਨੂੰ ਮਸੰਮੀ ਦਿੱਤੀ ਸੀਗੀ, ਉਹ ਵਿਆਹ ਜਾਂਦੇ ਸੀਗੇ। ਉਹ ਰਸਤੇ 'ਚ ਨਾ ਕੌੜ ਤੁੰਬੇ ਦੇਖ ਲਓ, ਆ ਜਗ੍ਹਾ ਜਗ੍ਹਾ ਤੇ ਕਿਸੇ ਨੇ ਬਾੜੀ ਕੀਤੀ ਹੋਈ ਆ। ਤੇ ਇੱਧਰ ਦੇਖੋ ਕਿੰਨੇ ਪਏ ਨੇ, ਉਹ ਦੂਰ ਤੱਕ ਜਿੱਥੇ ਨਿਗਾਹ ਵੱਜਦੀ ਆ ਐਦਾਂ ਪਏ ਨੇ। ਆ ਬੇਲਾਂ ਨੇ ਨਾਲ ਦੇ, ਉਹ ਦੂਰ ਤੱਕ ਖਿੰਡੇ ਪਏ ਨੇ। ਤੇ ਮੈਂ ਕਿਹਾ ਵੀ ਹੁਣ ਭੁੱਖ ਲੱਗੀ ਆ, ਰੋਟੀ ਮਿਲੀ ਨਹੀਂ ਆ, ਖਾ ਲਈਏ, ਫੇਰ ਚਾਲੇ ਪਾਉਨੇ ਆ ਅੱਗੇ ਨੂੰ। ਹੁਣ ਮਸੰਮੀ ਨੂੰ ਗੇੜਾ ਦਿੱਤਾ ਜਾਊਗਾ।
ਖਾਸੇ ਹੀ ਟਾਈਮ ਮਗਰੋਂ ਬੀਕਾਨੇਰ ਦਾ ਬੋਰਡ ਭਾਈ ਆ ਗਿਆ। 15 ਕਿਲੋਮੀਟਰ ਬੀਕਾਨੇਰ, 15 ਕਿਲੋਮੀਟਰ ਸਿੱਧਾ ਉਹ ਚੌਂਕ ਆ ਜਿਹੜਾ, ਸਿੱਧਾ ਹੀ ਜਾਣਾ ਉੱਥੋਂ ਆਪਾਂ। ਤੇ ਜਾ ਕੇ ਆਪਾਂ ਪਹਿਲਾਂ ਠਹਿਰ ਕਰਦੇ ਹਾਂ, ਗੁਰਦੁਆਰਾ ਸਾਹਿਬ ਦੇਖਦੇ ਹਾਂ ਉੱਥੇ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ ਆਪਾਂ ਕਿੱਥੇ ਜਾਣਾ, ਕੀ ਘੁੰਮਣਾ। ਹਾਂਜੀ, ਆਪਾਂ ਬੀਕਾਨੇਰ ਪਹੁੰਚ ਗਏ ਜੀ ਤੇ ਆਹ ਆਪਣਾ ਗੁਰਦੁਆਰਾ ਸਾਹਿਬ ਵਿੱਚ ਆਪਾਂ ਨੂੰ ਆਹ ਰੂਮ ਮਿਲ ਗਿਆ ਤੇ ਬਹੁਤ ਸਾਫ ਸੁਥਰਾ ਰੂਮ ਆ। ਰੂਮ ਬਹੁਤ ਸੋਹਣੇ ਰੂਮ ਨੇ। ਇੱਧਰ ਦਿਖਾਉਣਾ ਮੈਂ ਇੱਕ ਮਿੰਟ, ਉਹ ਤੱਕ ਰੂਮ ਨੇ, ਬਹੁਤ ਸੋਹਣੇ ਰੂਮ ਬਣੇ ਹੋਏ ਨੇ। ਤੇ ਆਹ ਇਹ ਤਾਂ 300 ਰੁਪਈਆ ਕਿਰਾਇਆ ਲੈਂਦੇ ਨੇ। ਜੇ ਤੁਸੀਂ ਸਰਾਂ 'ਚ ਪੈਣਾ ਵਾ ਤਾਂ ਉਹਦਾ 100 ਰੁਪਈਆ ਇੱਕ ਜਣੇ ਦਾ। ਫਿਰ ਮੈਂ ਕਿਹਾ ਵੀ 100-100 ਉੱਥੇ ਦੇਣਾ ਤਾਂ 300 ਰੁਪਈਆ ਦੋ ਜਣਿਆਂ ਨੂੰ, 150-150 ਰੁਪਈਆ ਕੋਈ ਜ਼ਿਆਦਾ ਨਹੀਂ ਹੈਗਾ। ਤੇ ਬਹੁਤ ਸੋਹਣਾ ਰੂਮ ਆ। ਤੇ ਸਮਾਨ ਸਮੂਨ ਰੱਖਦੇ ਆ, ਫਿਰ ਕਰਦੇ ਆ ਗੱਲਬਾਤ।
ਆਪਾਂ ਜੀ ਅੱਜ ਪਹੁੰਚ ਗਏ ਸੀਗੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਬੀਕਾਨੇਰ। ਬੀਕਾਨੇਰ ਪਹੁੰਚ ਗਏ ਜੀ, ਰਾਜਸਥਾਨ। ਤੇ ਆਪਾਂ ਨੂੰ ਇੱਥੇ ਕਮਰਾ ਮਿਲ ਗਿਆ ਸੀਗਾ ਅੰਦਰ ਤੇ ਸਾਈਕਲ ਆਪਾਂ ਉੱਧਰ ਲਾਤੇ ਸੀ। ਪ੍ਰਸ਼ਾਦੇ ਦੀ ਇੱਥੇ ਵਿਵਸਥਾ ਹੈ ਨਹੀਂ ਸੀ ਤੇ ਬਾਬਾ ਜੀ ਤੋਂ ਆਪਾਂ ਪੁੱਛਿਆ ਤੇ ਬਾਬਾ ਜੀ ਕਹਿੰਦੇ ਉੱਧਰ ਹੈਗਾ ਇੱਕ ਬਾਜ਼ਾਰ 'ਚ, ਉੱਥੇ ਛਕ ਆਓ। ਤੇ ਆਪਾਂ ਹੁਣ ਉੱਧਰ ਚੱਲਦੇ ਹਾਂ ਜੀ। ਮੈਂ ਕਿਹਾ ਆਪਾਂ ਸੋਚਿਆ ਸੀਗਾ ਵੀ ਐ ਸਾਈਕਲਾਂ ਤੇ ਬੀਕਾਨੇਰ ਆ ਜਾਂਗੇ ਰਾਜਸਥਾਨ?
ਕਦੇ ਵੀ ਨਹੀਂ ਸੋਚਣਾ। ਐਂ ਲੱਗ ਰਿਹਾ ਵੀ ਸੁਪਨਾ ਜਿਵੇਂ ਸੁਪਨਾ ਜਿਹਾ ਨਹੀਂ ਹੁੰਦਾ, ਸੁਪਨਾ ਜਿਹਾ ਵੀ ਸੁਪਨੇ 'ਚ ਫਿਰਦੇ ਨੇ ਆਪਾਂ, ਉਦਾਂ ਫੀਲ ਹੋਈ ਜਾਂਦਾ।
ਆ ਮਾੜਾ ਜਿਹਾ ਨਾਲ ਲਾ ਲਾ ਉੱਪਰ। ਹਾਂ, ਲੱਤਾਂ ਲੁੱਤਾਂ ਦੁਖਦੀਆਂ ਨੇ?
ਨਾ ਨਾ, ਓਕੇ ਆ। ਮੈਂ ਤਾਂ ਉਹ ਮਸਾਜ ਹੀ ਕਰਾ ਲਈ 50 ਰੁਪਏ ਚ ਉਹਨੇ।
ਹਾਂ, ਉਹ ਵਧੀਆ ਵਾ।
ਉਹਨੇ ਪਤਾ ਨਹੀਂ ਕਿਹੜੇ ਬੋਡੀ ਦੇ ਬਟਨ ਐਕਟਿਵ ਕਰਤੇ, ਸੈੱਟ ਕਰਤਾ ਸਰੀਰ।
ਸਹੀ ਗੱਲ ਆ। ਉੱਥੇ ਬੀਕਾਨੇਰ ਬੈਠੇ ਆ ਆਪਾਂ, ਗੁਰਦੁਆਰਾ ਸਿੰਘ ਸਭਾ। ਇਹਨੇ ਉੱਥੇ ਅੰਦਰ ਇੱਕ ਬਾਈ ਬੈਠਾ ਮਸਾਜ ਵਾਲਾ, ਮਸਾਜ ਕਰਾ ਲਈ। ਤੇ ਉਹ ਜਿਹੜਾ ਕੱਲ ਕਿਹੜਾ ਮੰਦਿਰ ਸੀਗਾ ਰੁਕੇ ਸੀਗੇ?
ਸ਼੍ਰੀ ਰਾਮ ਧਾਮ ਸੀਗਾ, ਸ਼੍ਰੀ ਰਾਮ ਧਾਮ ਏਦਾਂ।
ਨਹੀਂ, ਮਾਂ ਕਰਨੀ ਮੰਦਿਰ ਉੱਥੇ ਭਰਾਵਾ।
ਮਾਂ ਕਰਨੀ।
ਹਾਂ, ਉਹ ਰਾਤ ਉੱਥੇ ਪਤਾ ਨਹੀਂ ਬੰਦੇ ਜਿਹੇ ਫਿਰਦੇ ਸੀ। ਮੈਨੂੰ ਆਇਆ, ਮੈਂ ਕਿਹਾ ਉਹ ਮੇਰੇ ਬੈਗ ਬਾਹਰ ਪਏ ਸੀ ਨਾ ਜਿਵੇਂ।
ਹਾਂ ਹਾਂ।
ਮੈਨੂੰ ਐਂ ਲੱਗਿਆ, ਮੈਂ ਕਿਹਾ ਉਹਦੇ ਬੈਗ ਖੋਲੀ ਜਾਂਦੇ ਨੇ। ਮੇਰੀ ਅੱਖ ਖੁੱਲ ਗਈ ਸੀ ਉਦੋਂ ਰਾਤ।
ਤਿੰਨ ਚਾਰ ਵਾਰ ਗੇੜੇ ਕੱਢਿਆ ਬਈ, ਮੈਂ ਵੀ ਉਦੋਂ ਕੱਚੀ ਨੀਂਦ ਉੱਠ ਖੜਿਆ ਸੀਗਾ।
ਹਾਂ ਹਾਂ। ਬਾਕੀ ਹੁਣ ਫਿਰਦੇ ਆ ਆਪਾਂ ਬੀਕਾਨੇਰ ਦੇ ਬਾਜ਼ਾਰ 'ਚ।
ਬੀਕਾਨੇਰ।
ਕਿਹੜਾ, ਰਾਣੀ ਬਾਜ਼ਾਰ?
ਰਾਣੀ ਬਾਜ਼ਾਰ, ਹਾਂ।
ਰਾਣੀ ਬਾਜ਼ਾਰ। ਤੇ ਗੁਰਦੁਆਰਾ ਸਾਹਿਬ ਪ੍ਰਬੰਧ ਆਪਣੇ ਸਿੰਘ ਸਭਾ ਸੀ, ਆਪਣੇ ਲੰਗਰ ਪਾਣੀ ਦਾ ਨਹੀਂ ਸੀ ਉੱਥੇ। ਬਾਬਾ ਜੀ ਤੋਂ ਪੁੱਛਿਆ ਉੱਥੇ, ਫਿਰ ਆਪਾਂ ਹੁਣ ਚੱਲਦੇ ਹਾਂ। ਇੱਧਰ ਰੇਲਵੇ ਸਟੇਸ਼ਨ ਵੱਲ ਦੱਸਿਆ ਉਹਨਾਂ ਨੇ।
ਬਾਬਾ ਕਹਿੰਦਾ ਤੁਹਾਨੂੰ ਸਮਾਨ ਦੇ ਦਿੰਦੇ ਆ।
ਹਾਂ।
ਤੇ ਵੀ ਤੁਸੀਂ ਦੇਖ ਲਓ ਜੇ ਤੁਸੀਂ ਬਣਾ ਲਓ।
ਬਣਾ ਲਓ ਬਈ। ਚਲੋ ਚੰਗੀ ਗੱਲ ਆ, ਵਧੀਆ।
ਉਹ ਵਧੀਆ ਗੱਲ ਆ।
ਉਹ ਫਿਰ ਮੈਂ ਕਿਹਾ ਬਾਬਾ ਜੀ ਨੂੰ, ਮੈਂ ਕਿਹਾ ਬਾਬਾ ਜੀ ਵੀ ਅਸੀਂ ਨਾ ਐਂ ਕਰਕੇ ਸਾਈਕਲਿਸਟ ਆ, ਸਾਈਕਲ ਚਲਾ ਕੇ ਆਏ ਆ ਅੱਜ, ਵੀ ਅਸੀਂ ਥੋੜਾ ਜਿਹਾ ਆਪਦਾ ਵੀ ਕੰਮ ਕਰਨਾ ਵਾ,
ਥੱਕੇ ਹੋਏ ਸੀਗੇ।
ਤੇ ਤਾਂ ਕਰਕੇ ਥੱਕੇ ਹੋਏ ਆ ਵਾ ਵੀ ਬਾਹਰ ਹੀ ਖਾ ਆਉਂਦੇ ਆ। ਫਿਰ ਉਹ ਸਟੇਸ਼ਨ ਵੱਲ ਦੱਸਿਆ ਸਾਨੂੰ ਵੀ ਸਟੇਸ਼ਨ ਵੱਲ ਖਾ ਆਓ।
ਤੇ ਇਹ ਵੀ ਇੱਕ ਐਡਵੈਂਚਰ ਹੀ ਹੁੰਦੇ ਆ ਨਾ ਇੱਕ ਤਰ੍ਹਾਂ ਦੇ ਵੀ ਡੇਲੀ ਆਪਾਂ ਜਗ੍ਹਾ ਲੱਭਣੀ, ਫਿਰ ਖਾਣਾ ਪਰ ਨਾ ਦੇਖਣਾ,
ਯਾਰ। ਉਹ ਕੰਫਰਟੇਬਲ ਜ਼ੋਨ ਚੋਂ ਬਾਹਰ ਰਹਿਣਾ, ਹਾਂ ਬਾਹਰ ਨਿਕਲਣਾ ਵੀ ਕੋਈ ਪਤਾ ਨਹੀਂ ਕਿੱਥੇ ਰਹਿਣਾ, ਸੌਣਾ, ਖਾਣਾ ਪੀਣਾ, ਕੀ ਕਰਨਾ, ਕੀ ਰੂਟ, ਸਾਰਾ ਰਾਤ ਨੂੰ ਟਾਈਮ ਤੇ ਹੀ ਆਪਣਾ ਦੇਖਣਾ ਪੈਂਦਾ ਵਾ।
ਬਾਹਰ ਨਿਕਲ, ਹਾਂ ਇਹ ਚੀਜ਼ ਆ। ਕੋਈ ਸਾਨੂੰ ਰਾਤ ਹਨੇਰਾ ਹੋ ਗਿਆ, ਸਾਨੂੰ ਮੰਦਿਰ ਦਿਸਿਆ, ਅਸੀਂ ਮੰਦਿਰ ਤੇ ਉਹ ਲਾ ਲਿਆ ਕੈਂਪ, ਟੈਂਟ ਲਾ ਲਿਆ, ਟੈਂਟ ਲਾ ਲਿਆ।
ਅਸੀਂ ਮੰਦਿਰ 'ਚ ਹੋ ਗਏ, ਮੰਦਿਰ 'ਚ ਟੈਂਟ ਲਾ ਲਿਆ। ਹਾਂ ਵਧੀਆ ਸੀਗਾ ਉਹ ਵੀ ਮਾਹੌਲ ਹਨਾ, ਘੈਂਟ ਸੀਗਾ।
ਹਾਂ ਹੋਰ ਕਹਿੰਦਾ ਮੈਂ ਕਹਿੰਦਾ ਸਾਡਾ, ਮੈਂ ਕਹਿੰਦਾ ਘੱਟ ਤੋਂ ਘੱਟ 5 ਮਿੰਟ ਦੇ ਵਿੱਚ ਆਪਣਾ ਘਰ ਰੈਡੀ ਹੋ ਗਿਆ ਸੀਗਾ।
ਹਾਂ 5 ਮਿੰਟ 'ਚ ਘਰ ਰੈਡੀ ਹੋ ਗਿਆ। ਅੱਛਾ ਕੀ ਹੈ ਪ੍ਰਸ਼ਾਦਾ?
ਸਮਾਨ
80 ਰੁਪਏ ਦੀ ਥਾਲੀ ਕਹਿੰਦੇ ਉੱਥੇ ਬਾਬਾ ਵੀ 80 ਰੁਪਏ ਦੀ ਥਾਲੀ, ਜਿੰਨੀ ਮਰਜ਼ੀ ਰੋਟੀ ਖਾਓ 80 ਰੁਪਏ ਦੀ ਥਾਲੀ ਵਿੱਚ, ਰੱਜ ਕੇ ਰੋਟੀਆਂ ਖਾਓ ਕਿ ਨਹੀਂ।
ਜਿੰਨਾ ਕੋ ਮਰਜ਼ੀ। ਹਾਂ ਤੇ ਬਾਈ ਸਸਤਾ ਬਹੁਤ ਆ, ਇਹ ਵੀ ਦੇਖਾਂਗੇ ਜੇ ਟਾਈਮ ਲੱਗਿਆ।
ਆਹ ਉਹਦੇ ਬਾਈ ਉਹੀ ਚੀਜ਼ ਜਿਹੜੀ ਤੈਨੂੰ ਮੈਂ ਕਹਿੰਦਾ ਸੀਗਾ, ਪਾਵ ਭਾਜੀ।
ਪਾਵ ਭਾਜੀ
ਤੈਨੂੰ ਕਿਹਾ ਸੀ ਨਾ ਵੀ ਆਹ ਬੜੀ ਮਿਲਦੀ ਆ ਬੀਕਾਨੇਰ,
ਮੈਂ ਵੀ ਜਦੋਂ ਸਾਈਕਲ ਆਪਾਂ ਆ ਰਹੇ ਸੀ ਨਾ, ਮੇਰੇ ਯਾਦ ਸੀਗੇ,
ਇਹਦੀ ਸਬਜ਼ੀ ਜੀ ਬੜੀ ਸਵਾਦ ਹੁੰਦੀ ਆ ਇਹਦੀ।
ਇਹ ਵੀ ਦੇਖਾਂਗੇ ਕੋਈ ਨਾ।
ਹਾਂ
ਤੇ ਇੱਕ ਗੱਲ ਹੋਰ, ਉਹਦੇ ਗੋਲ ਗੱਪੇ ਬੜੇ ਸਸਤੇ ਆ, 10 ਦੇ 7 ਦੇ ਰਿਹਾ ਉਹ।
ਗੋਲ ਗੱਪੇ ਵੀ। ਤੇ ਅੱਗੇ ਐ ਬਾਜ਼ਾਰ 'ਚ ਆਪਾਂ ਕਿਸੇ ਨਾਲ ਬੋਲਣਾ ਹੁੰਦਾ ਐ ਤਾਂ ਨਹੀਂ ਬੋਲਦੇ ਹੁੰਦੇ, ਹੁਣ ਆਪਾਂ ਸ਼ਰੇਆਮ ਗੱਲਾਂ ਕਰਦੇ ਜਾਂਦੇ, ਮੂਹਰੇ ਕੈਮਰਾ ਚੱਲਦਾ ਆਪਣੇ ਹਨਾ, ਜਾਗ ਜੀ ਖੁੱਲ ਗਈ, ਐ ਕੋਈ ਪਰਵਾਹ ਨਹੀਂ ਕੌਣ ਕੀ ਦੇਖਦਾ ਵਾ, ਕੋਈ ਚੱਕਰ ਨਹੀਂ।
ਉਹਦੇ ਕੈਮਰਾ ਮਤਲਬ ਜਾਗ ਇੱਕ ਤਰ੍ਹਾਂ ਜਾਗ ਖੁੱਲ ਗਈ। ਹੁਣ ਤਾਂ ਇਹ ਬਾਈ ਦੀ ਰਾਤ ਇੱਕ ਮੈਨੂੰ ਗੱਲ ਯਾਦ ਆ ਗਈ, ਬਾਈ ਕਹਿੰਦਾ ਤਾਂ ਹੁਣ ਤਾਂ ਟੀਵੀ ਤੇ ਸੱਤ ਵਾਲੇ ਖਬਰਾਂ ਦੇਣ ਲਾ ਦੇਣਾ ਮੈਨੂੰ ਵੀ, ਮੈਂ ਉਹ ਵੀ ਦੇ ਦੂੰਗਾ।
ਮੈਂ ਹਾਂ ਉਹ ਵੀ ਦੇ ਦਾਂਗੇ ਬਾਈ। ਉਹ ਆ ਗਿਆ ਜੰਕਸ਼ਨ ਤੇ ਪ੍ਰਸ਼ਾਦਾ ਛਕਦੇ ਆ, ਫੇਰ ਗੱਲ ਕਰਦੇ ਆ ਜੀ ਜਾ ਕੇ ਆਪਾਂ।
ਜੰਕਸ਼ਨ ਆ ਗਿਆ ਉਹ ਜੀ
ਤੇ ਆਪਾਂ ਪਹੁੰਚ ਗਏ ਰੇਲਵੇ ਸਟੇਸ਼ਨ।
ਰੇਲਵੇ ਸਟੇਸ਼ਨ। ਤੇ ਇੱਥੇ ਬਾਈ ਇੰਨਾ ਜ਼ਿਆਦਾ ਇਕੱਠ ਹੁੰਦਾ ਜਦੋਂ ਰੇਲਵੇ ਤੇ ਉਹ ਲੱਗਦਾ ਨਾ, ਆਪਾਂ ਕਿੰਨੀ ਦਿੱਕਤ ਹੋਈ ਆ। ਹਾਲਾਂ ਆਪਾਂ ਉਹ ਪਾਰ ਹੀ ਨਹੀਂ ਕਰਿਆ, ਇਹਨੂੰ ਫੇਰ ਲੱਗਣ ਨੂੰ ਤਿਆਰ ਹੋ ਗਿਆ ਸੀ, ਦੇਖਿਆ ਤੁਸੀਂ?
ਹਾਂ ਸਟੇਸ਼ਨ ਤੇ ਬਹੁਤ ਬਾਈ ਇੱਥੇ ਫਾਟਕਾਂ ਤੇ ਬਹੁਤ ਇਕੱਠ ਲੱਗਦਾ, ਕਿ ਗਲੀ ਜੀ ਆ ਭੀੜੀ ਜੀ, ਉੱਥੋਂ ਟ੍ਰੇਨ ਲੰਘਦੀ ਆ ਜਿਵੇਂ ਇੰਡੋਨੇਸ਼ੀਆ 'ਚ ਲੰਘਦੀ ਹੁੰਦੀ ਆ ਨਾ, ਉਹ ਗੱਲਬਾਤ ਆ ਇੱਥੇ।
ਹਾਂ ਇੰਡੋਨੇਸ਼ੀਆ ਜਾਂਦੇ ਆ। ਮੈਂ ਕਹਿੰਦਾ ਪਤਾ ਹੀ ਨਹੀਂ ਲੱਗਦਾ,
ਫਾਟਕ ਖੋਲਦਾ ਜਦ ਹੀ ਲੱਗ ਜਾਂਦਾ।
ਹਾਲੇ ਅਸੀਂ ਫਾਟਕ ਕ੍ਰਾਸ ਹੀ ਕਰਿਆ, ਇਹਨੂੰ ਫੇਰ ਥੱਲੇ ਆ ਗਿਆ ਉਹ।
ਤੁਹਾਨੂੰ ਮੈਂ ਇੱਧਰ ਹੀ ਸ਼ਹਿਰ ਦਿਖਾਉਣਾ ਦੂਜੇ ਪਾਸੇ ਕਰਕੇ। ਆ ਸ਼ਹਿਰ ਦੇਖੋ, ਭੀੜ ਭੜੱਕਾ ਬੀਕਾਨੇਰ ਦਾ। ਰਾਤ ਨੂੰ ਵੀ ਐ ਪੂਰੀ, ਪਰ ਟਾਈਮ ਤਾਂ ਕੁਝ ਹੋਇਆ ਨਹੀਂ, 7 ਵਜੇ ਹੋਣਗੇ ਮੈਨੂੰ ਲੱਗਦਾ ਨਾ।
7 ਵਜੇ, 7 ਮਸਾਂ 7 ਵਜੇ ਆ, 7 ਵਜੇ।
ਹਾਂ ਆ ਉੱਪਰ ਬੋਰਡ ਲੱਗਿਆ ਹੋਇਆ ਨੋਖਾ, ਕੋਟ ਗੇਟ, KEM road, Ganga ਸ਼ਹਿਰ ਤੇ ਫਾੜ ਬਾਜ਼ਾਰ ਰੇਲਵੇ ਸਟੇਸ਼ਨ। ਇਹ ਬੀਕਾਨੇਰ ਦੇ ਲੋਕਲ ਹਨਾ ਕੋਈ ਹੋਣਗੇ ਇੱਥੇ, ਜਿਵੇਂ ਬਾਜ਼ਾਰ ਬਜੂਰ ਜੇ ਨੇ, ਗਲੀਆਂ ਗੁਲੀਆਂ ਦੇ ਨਾਮ। ਤੇ ਆ ਭਾਈ ਚੌਂਕ ਆ ਗਿਆ,
ਲੁਧਿਆਣੇ ਸ਼ਹਿਰ ਵਾਂਗਾ
ਹਾਂ ਲੁਧਿਆਣੇ ਵਾਂਗੂ ਆ, ਸਹੀ ਗੱਲ ਆ।
ਆਟੋ ਗੱਡੀਆਂ
ਪਰ ਆਹ ਜਿਹੜੇ ਸੜਕ ਦੀਆਂ ਗਲੀਆਂ ਜੀ ਬਹੁਤ ਖੁੱਲੀਆਂ ਨੇ ਨਾ।
ਗਲੀਆਂ ਵਾਲੀਆਂ ਖੁੱਲੀਆਂ ਨੇ।
ਚਲੋ ਆਪਾਂ ਪਹਿਲਾਂ ਲੱਭਦੇ ਹਾਂ ਕਿੱਥੇ ਆ, ਫੇਰ ਗੱਲਬਾਤ ਕਰਦੇ ਹਾਂ ਬਾਕੀ।
ਬਾਕੀ ਜੁੜੇ ਰਹੋ ਬਾਈ ਆਪਣੇ ਚੈਨਲ, ਲਾਈਕ ਸ਼ੇਅਰ ਕਰਿਆ ਕਰੋ।
ਸਫ਼ਰ ਦੇ ਨਾਲ ਜੁੜਿਆ ਕਰੋ ਤੇ ਗਾਹਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਮੋਟਾ ਭੁਜੀਆ ਕਹਿੰਦਾ ਬਾਈ।
ਅੱਛਾ ਮੋਟਾ ਭੁਜੀਆ ਤੇ ਥਾਲੀ ਆ ਗਈ ਆਪਣੀ ਜੀ। ਇਹ 70 ਰੁਪਏ ਦੀ ਥਾਲੀ ਆ, ਆਪਾਂ 80 ਰੁਪਏ ਵਾਲੀ ਲੱਭਦੀ ਸੀ। ਤੇ ਇਹ 'ਚ ਰੋਟੀਆਂ 6-7 ਰੋਟੀਆਂ ਆ, ਮਿਰਚਾਂ, ਪਿਆਜ਼, ਸਲਾਦ, ਦਾਲ ਤੇ ਕਹਾ ਪਕੌੜੀਆਂ ਜੀਆਂ, ਆਲੂ ਮਟਰ ਤੇ ਪਾਣੀ। ਲੈ ਵੀ ਗਗਨ, ਨਾਲ ਦੋ ਬੰਦੇ ਤੇ ਪਾ ਲਪੇਟੇ ਹੁਣ ਕੇਰਾਂ।
ਨਾਲ ਬੰਦੇ ਅਸੀਂ ਖਾਣ ਵਾਲੇ ਕਾ ਦਈਏ ਫਿਰ ਆਪਾਂ ਪਾਲੇ ਪਾ ਦਈਏ।
ਭੁੱਖ ਬਹੁਤ ਲੱਗੀ ਆ, ਭੁੱਖ ਬਹੁਤ ਲੱਗੀ ਆ।
ਹਾਂ ਸਹੀ ਗੱਲ ਆ, ਬੜਾ
ਤੇ ਬਾਕੀ ਗੱਲਬਾਤ ਜਾ ਕੇ ਕਰਦੇ ਆ।
ਕੀ ਕੀ ਪੈਂਦਾ ਭਾਈ ਇਹ ਚ? क्या क्या पड़ता है?
केसर, बादाम, पिस्ता।
ਕੇਸਰ, ਬਦਾਮ, ਪਿਸਤਾ। ਲੈ ਵੀ ਆ ਰੋਟੀ ਖਾ ਲਈ ਆਪਾਂ ਤੇ ਕੇਸਰ ਵਾਲਾ ਦੁੱਧ ਚੱਲੂ ਅੱਜ ਕੱਪ ਕੱਪ ਕਿ ਨਹੀਂ ਗਗਨ?
ਐਨਰਜੀ ਜ਼ਰੂਰੀ ਆ।
ਆਹਾ ਹਾ ਹਾ ਯਾਰ, ਦੁੱਧ ਹੀ ਨਹੀਂ ਪੀਤਾ, 7 ਦਿਨ ਹੋ ਗਏ।
ਆਪਾਂ ਦਰਬਾਰ ਸਾਹਿਬ ਤੋਂ ਬਹੁਤ ਵਾਰ ਪੀਤਾ ਹੁਣ ਆਪਾਂ।
ਹਾਂ, ਦਰਬਾਰ ਸਾਹਿਬ, ਦਰਬਾਰ ਇਹ ਬੀਕਾਨੇਰ ਦਾ ਪਿਸਤਾ ਦੁੱਧ ਤੇ ਕੁੱਲੜ ਵਾਲੇ ਕੱਪ 'ਚ।
ਕੇਸਰ ਦੁੱਧ ਹੈ।
ਕੇਸਰ ਦੁੱਧ, ਪਿਸਤਾ, ਕੇਸਰ, ਬਦਾਮ ਦੁੱਧ ਮਿਕਸ ਆ ਸਾਰਾ ਕੁਝ। ਲੈ ਵੀ ਗਲਾਸ ਗਲਾਸ ਆਉਣ ਨੂੰ 40 ਕੁ ਰੁਪਏ ਦਾ ਦਿੰਦੇ ਨੇ ਬਾਈ।
ਗੱਲਬਾਤ ਪੂਰੀ ਐਂਡ।
ਪੀ ਕੇ ਪਤਾ ਲੱਗੂ ਬਾਕੀ। ਚਮਚਾ ਚਮਚਾ ਮਲਾਈ ਦਾ ਵੀ ਆਊ ਉੱਪਰ।
ਸਿਰਾ ਲਾਇਆ ਹੋਇਆ ਕੰਮ।
ਹਾਂਜੀ, ਹੁਣ ਵਿਹਲੇ ਹੋਏ ਸੀਗੇ, ਮਾੜਾ ਮੋਟਾ ਵੀਡੀਓ ਐਡੀਟਿੰਗ ਦਾ ਕੰਮ ਕਰਨਾ ਸੀ, ਖਲਾਰਾ ਜਿਹਾ ਪਿਆ ਪਿਆ ਸੀ, ਉਹ ਠੀਕ ਕੀਤਾ ਤੇ ਵੀਡੀਓ ਤੁਸੀਂ ਦੇਖ ਲਈ। ਅੱਜ ਬਸ ਜਿੰਨਾ ਕੁ ਸਫ਼ਰ ਸੀ ਉਹ ਤੁਹਾਨੂੰ ਦਿਖਾਇਆ। ਬੀਕਾਨੇਰ ਆ ਗਏ ਸੀ, ਗੁਰਦੁਆਰਾ ਸਿੰਘ ਸਭਾ ਸਾਹਿਬ, ਤੇ ਸਵੇਰੇ ਦੇਖਦੇ ਆ ਕਿੱਥੇ ਜਾਣਾ ਵਾ, ਰੂਟ ਕੋਈ ਪਲਾਨ ਕਰਦੇ ਆ, ਕੀ ਦੇਖਣਾ ਰਸਤੇ ਵਿੱਚ। ਤੇ ਵੀਡੀਓ ਜੇ ਵਧੀਆ ਲੱਗੀ, ਸਭ ਤੋਂ ਪਹਿਲਾਂ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਆਪਦੇ ਜਾਣਕਾਰਾਂ ਨੂੰ ਸਾਂਝੀ ਜ਼ਰੂਰ ਕਰਿਆ ਕਰੋ ਤੇ ਸਫ਼ਰ ਨਾਲ ਜੁੜੇ ਰਹੋ ਜੀ। ਮਿਲਦੇ ਆ ਇੱਕ ਕੱਲ ਨੂੰ ਨਵੀਂ ਵੀਡੀਓ ਲੈ ਕੇ। ਰੱਬ ਰਾਖਾ, ਸਤਿ ਸ੍ਰੀ ਅਕਾਲ।